ਹੈਲੋ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਕਹਾਣੀ ਹੈਗੀ ਹੈ ਕਿ ਜਦੋਂ ਮਰਿਆ ਹੋਇਆ ਬੇਟਾ 25 ਸਾਲ ਬਾਅਦ SP ਬਣ ਕੇ ਘਰ ਆਇਆ ਤਾਂ ਉਸਦੇ ਮਾਤਾ ਪਿਤਾ ਨੇ ਉਸ ਨੂੰ ਧੱਕੇ ਮਾਰ ਕੇ ਭਜਾਇਆ ਤੇ ਫਿਰ ਕੀ ਹੁੰਦਾ ਹੈ, ਇਹ ਵੀ ਦੇਖਦੇ ਰਹਿਣ ਦੇ ਲਈ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਵੀਡੀਓ ਹੈਗੀ ਏ ਉੱਤਰਾਖੰਡ ਦੇ ਸ਼ੰਕਰ ਅਤੇ ਸਵਿਤਰੀ ਦੀ। ਸਵਿਤਰੀ ਦੇ ਵਿਆਹ ਤੋਂ 10 ਸਾਲ ਬਾਅਦ ਇੱਕ ਬੇਟੇ ਦਾ ਜਨਮ ਹੁੰਦਾ ਹੈ, ਜਿਹੜਾ ਕਿ ਬਹੁਤ ਹੀ ਸੋਹਣਾ ਤੇ ਬਹੁਤ ਹੀ ਲਾਇਕ ਪੁੱਤਰ ਹੁੰਦਾ ਹੈ, ਜਿਸ ਦਾ ਨਾਮ ਹੁੰਦਾ ਹੈ ਰੂਪ। ਠੀਕ ਹੈ, ਉਹ ਬਹੁਤ ਹੀ ਉਸਦੇ ਪਿਆਰ ਨਾਲ ਉਸ ਨੂੰ ਰੱਖਦੇ ਨੇ ਤੇ ਜਦੋਂ ਉਹ 5 ਸਾਲਾਂ ਦਾ ਹੋ ਜਾਂਦੇ ਆ ਤੇ ਉਸ ਨੂੰ ਇੱਕ ਯਾਤਰਾ ਤੇ ਲੈ ਕੇ ਜਾਂਦੇ ਨੇ। ਯਾਤਰਾ ਹੁੰਦੀ ਹੈ ਤੇ ਉੱਥੇ ਜਦੋਂ ਬੱਸ ਦੇ ਵਿੱਚ ਇਕੱਠੇ ਹੀ ਭਗਤ ਜਿੱਦਾਂ ਕਿ ਜਾਂਦੇ ਨੇ, ਉਸੇ ਤਰ੍ਹਾਂ ਹੀ ਉਹ ਜਾਂਦੇ ਨੇ। ਜਦੋਂ ਜਾਂਦੇ ਹੀ ਹੁੰਦੇ ਨੇ, ਕਾਫੀ ਰਸਤਾ ਪਾਰ ਕਰਨ ਦੇ ਬਾਅਦ ਉਹਨਾਂ ਦਾ ਜਿਹੜੀ ਬੱਸ ਹੁੰਦੀ ਹੈ, ਉਸ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋ ਜਾਂਦਾ ਪੱਥਰ ਦੇ ਨਾਲ, ਜਿਸ ਤੋਂ ਅੱਗੇ ਜਾ ਕੇ ਬਹੁਤ ਸਾਰੀਆਂ ਖਾਈਆਂ ਹੁੰਦੀਆਂ ਨੇ, ਜਿਸ ਦੇ ਵਿੱਚ ਡਿੱਗ ਪੈਂਦੇ ਨੇ ਸਵਾਰੀਆਂ, ਕਈਆਂ ਦੀ ਮੌਤ ਵੀ ਹੋ ਜਾਂਦੀ ਏ। ਤੇ ਇਸੇ ਤਰ੍ਹਾਂ ਇਹ ਬੱਚਾ 4 ਸਾਲਾਂ ਦਾ ਉਮਰ ਹੈਗੀ ਸੀ ਉਸ ਟਾਈਮ, ਤੇ ਉਹ ਉਸੇ ਬੱਚੇ ਦਾ ਵੀ ਪਤਾ ਨਹੀਂ ਲੱਗਦਾ ਕਿ ਕਿੱਥੇ ਡਿੱਗ ਪੈਂਦਾ ਹੈ। ਤੇ ਉਸ ਦੇ ਮਾਤਾ ਪਿਤਾ ਜਿਹੜੇ ਕਿ ਸ਼ੰਕਰ ਨੇ ਤੇ ਉਸ ਦੀ ਪਤਨੀ ਹੈ, ਉਹ ਬਹੁਤ ਹੀ ਜ਼ਿਆਦਾ ਲੱਭਦੇ ਨੇ, ਪਰ ਉਹਨਾਂ ਨੂੰ ਬਿਲਕੁਲ ਨਹੀਂ ਲੱਭਦਾ। ਕਈ ਲੋਕ ਕਹਿੰਦੇ ਨੇ ਕਿ ਉਹ ਪਹਾੜੀਆਂ ਤੋਂ ਡਿੱਗ ਕੇ ਨਾ ਮੌਤ ਹੋ ਗਈ ਜਾਂ ਉਹ ਪਾਣੀ ਦੇ ਵਿੱਚ ਰੁੜ੍ਹ ਗਿਆ। ਇਸੇ ਤਰ੍ਹਾਂ ਕਾਫੀ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਤੇ ਉਸ ਨੂੰ ਉਹ ਸ਼ੰਕਰ ਤੇ ਜਿਹੜੀ ਉਸ ਦੀ ਪਤਨੀ ਹੈ, ਉਸ ਨੂੰ ਮਰਿਆ ਸਮਝ ਲੈਂਦੇ ਨੇ ਤੇ ਅਗਲੀ ਜ਼ਿੰਦਗੀ ਆਪਣੀ ਜੀਣੀ ਸ਼ੁਰੂ ਕਰ ਦਿੰਦੇ ਨੇ। ਤੇ ਫਿਰ ਇਸੇ ਤਰ੍ਹਾਂ ਇੱਕ ਦਿਨ ਘਰ ਆਉਂਦਾ ਹੈ ਇੱਕ SP ਬਣਿਆ ਹੋਇਆ ਤੇ ਉਹ ਕਹਿੰਦਾ ਹੈ ਕਿ ਹਾਂ, ਕਿ ਮੈਂ ਤੁਹਾਡਾ ਬੇਟਾ ਹਾਂ। ਤੇ ਮੈਂ ਇਸ ਤਰ੍ਹਾਂ ਸ਼ੰਕਰ ਨੂੰ ਹੁੰਦਾ ਹੈ ਕਿ ਕੀ ਪਤਾ ਕਿ ਮੈਂ ਹਨਾ ਕਿ ਵਧੀਆ ਘਰ ਜ਼ਮੀਨ ਜਾਇਦਾਦ ਹੁੰਦਾ ਉਸ ਕੋਲ, ਸਭ ਕੁਛ ਘਰ-ਬਾਰ ਵਧੀਆ ਹੁੰਦਾ ਹੈ, ਕਿ ਕੀ ਪਤਾ ਮੇਰੇ ਪ੍ਰਾਪਰਟੀ ਦੇ ਵਾਸਤੇ ਇਹ ਸਭ ਕੁਛ ਇਹ ਕਹਿ ਰਿਹਾ ਹੈ। ਤੇ ਇਸ ਕਰਕੇ ਉਹ ਉਸ 'ਤੇ ਯਕੀਨ ਨਹੀਂ ਕਰਦਾ ਤੇ ਉਹ ਕਹਿੰਦਾ ਕਿ ਨਹੀਂ, ਕਿ ਸਾਡਾ ਬੇਟਾ ਤਾਂ ਮਰ ਚੁੱਕਿਆ ਹੈ ਤੇ ਅਸੀਂ ਨਹੀਂ, ਬਿਲਕੁਲ ਵੀ ਸਾਡਾ ਤੂੰ ਬੇਟਾ ਨਹੀਂ ਹੈਗਾ। ਇਸ ਕਰਕੇ ਉਹ ਸ਼ੰਕਰ ਉਸ ਨੂੰ ਆਪਣਾ ਬੇਟਾ ਮੰਨਣ ਤੋਂ ਬਿਲਕੁਲ ਇਨਕਾਰ ਕਰ ਦਿੰਦਾ ਹੈ। ਪਰ ਉਹ ਕਹਿੰਦਾ ਹੈ ਕਿ ਨਹੀਂ, ਕਿ ਮੈਂ ਤੁਹਾਡਾ ਹੀ ਬੇਟਾ ਹਾਂ। ਤੇ ਜਿਹੜੀ ਉਸ ਦੀ ਮਾਂ ਹੁੰਦੀ ਹੈ, ਉਸ ਦੇ ਗਲ ਦੇ ਉੱਤੇ ਨਿਸ਼ਾਨ ਹੁੰਦਾ ਇੱਕ, ਉਹ ਕਹਿੰਦੀ ਹੈ ਕਿ ਨਹੀਂ, ਇਹ ਆਪਣਾ ਹੀ ਬੇਟਾ ਹੈ। ਤੇ ਪਰ ਉਹ ਕਹਿੰਦੀ, ਉਸ ਦਾ ਜਿਹੜਾ ਪਿਤਾ ਹੁੰਦਾ ਸ਼ੰਕਰ, ਉਹ ਰੂਪ ਦਾ ਕਹਿੰਦਾ ਹੈ ਕਿ ਨਹੀਂ, ਬਿਲਕੁਲ ਨਹੀਂ ਹੋ ਸਕਦਾ, ਕਿ ਹੋਰਾਂ ਦੇ ਵੀ ਕਈਆਂ ਦੇ ਨਿਸ਼ਾਨ ਹੋ ਸਕਦਾ ਹੈ। ਪਰ ਉਸ ਦੀ ਮਾਂ ਦਾ ਹਿਰਦੇ ਜਿਹੜਾ ਹੁੰਦਾ, ਉਹ ਮੰਨਣ ਲਈ ਬਿਲਕੁਲ ਤਿਆਰ ਨਹੀਂ ਸੀ ਕਿ ਇਹ ਬੇਟਾ ਨਹੀਂ ਹੈਗਾ। ਪਰ ਉਸ ਦੇ ਬਾਪ ਦੇ ਕਾਫੀ ਉਹਨਾਂ ਦੇ ਵਿੱਚ ਲੜਾਈ ਝਗੜਾ ਹੋ ਜਾਂਦਾ ਹੈ। ਤੇ ਫਿਰ ਉਹ ਕਹਿੰਦਾ ਹੈ ਕਿ ਤੂੰ ਦੱਸ ਕਿ ਫਿਰ ਤੈਨੂੰ ਕਿਵੇਂ ਪਤਾ ਲੱਗਾ ਕਿ ਹਨਾ ਕਿ ਅਸੀਂ ਤੇਰੇ ਮਾਂ ਬਾਪ ਹਾਂ, ਜਾਂ ਮਤਲਬ ਕੀ ਨਾ ਦੂਸਰਾ, ਤੇ ਤੂੰ ਕਿੱਥੇ ਸੀ, ਤੇਰੇ ਨਾਲ ਕੀ ਹੋਇਆ, ਦੱਸ ਫਿਰ। ਉਹ ਫਿਰ ਆਵਦੀ ਕਹਾਣੀ ਸੁਣਾਉਣਾ ਸ਼ੁਰੂ ਕਰਦਾ ਹੈ ਕਿ ਜਦੋਂ ਆਪਾਂ ਯਾਤਰਾ ਤੇ ਜਾ ਰਹੇ ਸਾਂ ਤੇ ਜਦੋਂ ਇੱਕ ਪੱਥਰ ਦੇ ਨਾਲ ਕਿ ਬੱਸ ਦਾ ਐਕਸੀਡੈਂਟ ਹੋਇਆ ਸੀ, ਹੋਣ ਤੋਂ ਬਾਅਦ ਮੈਂ ਇੱਕ ਪੱਥਰ ਦੇ ਹੇਠਾਂ ਆ ਗਿਆ ਸਾਂ, ਕਿ ਮੈਂ ਛੋਟਾ ਸੀ ਤੇ ਪੱਥਰ ਦੇ ਹੇਠਾਂ ਆਉਣ ਕਰਕੇ ਤੁਹਾਨੂੰ ਬਿਲਕੁਲ ਦੱਸਿਆ ਨਹੀਂ ਕਿ ਪੱਥਰ ਵੀ ਇੱਕ ਜਮਾਂ ਥਾਂ ਤੇ ਰੁਕਿਆ ਹੋਇਆ ਸੀ ਤੇ ਮੈਂ ਪੱਥਰ ਦੇ ਪਿਛਲੇ ਪਾਸੇ ਡਿੱਗਾ ਹੋਇਆ ਸਾਂ ਤੇ ਤੁਸੀਂ ਮੈਨੂੰ ਦੇਖਿਆ ਨਹੀਂ, ਤੇ ਜਾਂ ਮੈਂ ਨਿਕਲਣ ਦੀ ਕੋਸ਼ਿਸ਼ ਕੀਤੀ ਪਰ ਮੇਰੀ ਲੱਤ ਉਸ ਦੇ ਵਿੱਚ ਫਸੀ ਹੋਣ ਦੇ ਕਰਕੇ ਮੈਂ ਨਿਕਲ ਨਹੀਂ ਸਕਿਆ ਤੇ ਤੁਸੀਂ ਕਾਫੀ ਲੱਭਣ ਤੋਂ ਬਾਅਦ ਉੱਥੋਂ ਚਲੇ ਜਾਂਦੇ ਜੇ।
ਉਸ ਤੋਂ ਬਾਅਦ ਇੱਕ ਸਾਧੂ ਜਿਹਾ ਆਉਂਦਾ ਹੈ ਕਾਫੀ ਟਾਈਮ ਤੋਂ ਬਾਅਦ, ਉਹ ਮੈਨੂੰ ਉੱਥੋਂ ਕੱਢਦਾ ਹੈ ਤੇ ਆਪਦੇ ਨਾਲ ਲੈ ਜਾਂਦਾ ਹੈ ਤੇ ਉਹ ਸਾਧੂ ਬਹੁਤ ਹੀ ਵਧੀਆ ਉਸ ਨੂੰ ਰੱਖਦਾ ਹੈ। ਥੋੜ੍ਹੇ ਕੁ ਦਿਨ ਆਪਣੇ ਨਾਲ ਰੱਖਣ ਤੋਂ ਬਾਅਦ ਇੱਕ ਅਨਾਥ ਆਸ਼ਰਮ ਦੇ ਵਿੱਚ ਛੱਡ ਦਿੰਦਾ ਹੈ ਤੇ ਅਨਾਥ ਆਸ਼ਰਮ ਦੇ ਵਿੱਚ ਰਹਿ ਕੇ ਹੀ ਉਹ ਆਪਦੀ ਪੜ੍ਹਾਈ ਪੂਰੀ ਕਰਦਾ ਹੈ ਤੇ ਆਪਦੀ ਜ਼ਿੰਦਗੀ ਚਲਾਉਂਦਾ ਹੈ। ਇਸੇ ਤਰ੍ਹਾਂ ਉਹ ਸਾਧੂ ਉਸ ਨੂੰ ਕਦੇ-ਕਦੇ ਮਿਲਦਾ ਜ਼ਰੂਰ ਹੈ ਤੇ ਫਿਰ ਥੋੜ੍ਹਾ ਟਾਈਮ ਆਉਂਦਾ ਉਸ ਨੂੰ ਮਿਲਣ, ਬਾਅਦ ਵਿੱਚ ਉਹ ਵੀ ਕਦੇ ਨਹੀਂ ਆਉਂਦਾ। ਜਿਸ ਤੋਂ ਬਾਅਦ ਇਸ ਨੂੰ ਕੁਝ ਵੀ ਨਹੀਂ ਪਤਾ ਹੁੰਦਾ ਤੇ ਬਸ ਇਹ ਪੜ੍ਹਾਈ ਦੇ ਵਿੱਚ ਹੀ ਲੱਗਾ ਰਹਿੰਦਾ ਹੈ। ਆਪਦੀ ਪੜ੍ਹਾਈ ਬਹੁਤ ਵਧੀਆ ਢੰਗ ਦੇ ਨਾਲ ਕਰ ਰਿਹਾ ਸੀ ਤੇ ਇਸੇ ਤਰ੍ਹਾਂ ਇਹ SP ਦੇ ਅਹੁਦੇ 'ਤੇ ਪਹੁੰਚ ਜਾਂਦਾ ਹੈ। ਜਦੋਂ SP ਦੇ ਅਹੁਦੇ 'ਤੇ ਪਹੁੰਚ ਜਾਂਦਾ ਹੈ ਤੇ ਉਹ ਆਪਦੀ ਵਧੀਆ ਡਿਊਟੀ ਕਰ ਰਿਹਾ ਸੀ ਜਿੱਥੇ, ਤੇ ਉੱਥੇ ਹੀ ਇੱਕ ਸਾਧੂ ਆਉਂਦਾ ਹੈ ਤੇ ਉਹ ਉਸ ਦੇ ਜੀਵਨ ਬਾਰੇ ਕਈ ਗੱਲਾਂ ਦੱਸਣ ਲੱਗ ਪੈਂਦਾ ਹੈ ਕਿ ਤੂੰ ਇਸ ਤਰ੍ਹਾਂ ਤੇਰੇ ਨਾਲ ਹੋਇਆ ਹੈ ਤੇ ਤੂੰ ਇਕੱਲਾ ਹੈ, ਤੂੰ ਅਨਾਥ ਆਸ਼ਰਮ ਵਿੱਚ ਪੜ੍ਹਿਆ ਲਿਖਿਆ ਹੈ। ਇਸੇ ਤਰ੍ਹਾਂ ਕਾਫੀ ਗੱਲਾਂ ਦੱਸਦਾ ਹੈ, ਜਿਸ ਨੂੰ ਉਹ ਸੁਣ ਕੇ ਬਹੁਤ ਹੀ ਜ਼ਿਆਦਾ ਹੈਰਾਨ ਹੁੰਦਾ ਹੈ ਤੇ ਪਰ ਉਹ ਸੋਚਦਾ ਕਿ ਇਸ ਨੂੰ ਸ਼ਾਇਦ ਕਿਸੇ ਨੇ ਦੱਸ ਦਿੱਤਾ, ਫਿਰ ਇਸ ਕਰਕੇ ਉਹ ਸਾਧੂ ਦੀ ਗੱਲਾਂ 'ਤੇ ਜ਼ਿਆਦਾ ਯਕੀਨ ਨਹੀਂ ਕਰਦਾ ਤੇ ਉਹ ਕਹਿੰਦਾ ਕਿ ਦੱਸੋ ਤੁਸੀਂ ਕੀ ਖਾਣਾ ਪੀਣਾ ਚਾਹੁੰਦੇ ਜੇ, ਤੁਸੀਂ ਕੀ ਚਾਹੁੰਦੇ ਜੇ, ਤੁਹਾਨੂੰ ਉਹ ਦਿੱਤਾ ਜਾਏਗਾ। ਇਸੇ ਤਰ੍ਹਾਂ ਉਹ ਕਹਿੰਦਾ ਹੈ ਤੇ ਫਿਰ ਉਹ ਕਹਿੰਦਾ ਹੈ ਕਿ ਹਾਂ, ਕਿ ਖਾਣਾ ਪੀਣਾ ਨਹੀਂ ਮੈਂ ਕੁਝ ਵੀ, ਮੈਂ ਤੈਨੂੰ ਬਿਲਕੁਲ ਸਹੀ ਦੱਸ ਰਿਹਾ, ਤੂੰ ਭਾਵੇਂ ਮੈਨੂੰ ਲਾਲਚੀ ਸਮਝ ਜਾਂ ਕੁਝ ਵੀ। ਫਿਰ ਉਹ ਉੱਥੇ ਹੀ ਖਾਣਾ ਖਾਂਦਾ ਤੇ ਨਾਲ ਨਾਲ ਹੀ ਗੱਲਾਂ ਉਸ ਨੂੰ ਦੱਸਦਾ ਰਹਿੰਦਾ ਹੈ। ਤੇ ਫਿਰ ਉਹ ਇਹ ਵੀ ਗੱਲ ਕਹਿ ਦਿੰਦਾ ਹੈ ਕਿ ਹਾਂ, ਕਿ ਤੇਰੇ ਮਾਂ ਪਿਤਾ ਅਜੇ ਵੀ ਜਿੰਦਾ ਹੈ। ਜਦੋਂ ਇਹ ਗੱਲ ਉਹ ਕਹਿੰਦਾ ਹੈ ਤਾਂ ਉਹ ਉਸ ਦੇ ਮਨ ਵਿੱਚ ਕਿਤੇ ਨਾ ਕਿਤੇ ਉਹ ਹੋ ਜਾਂਦਾ ਹੈ ਕਿ ਉਸ ਨੂੰ ਵੀ ਚਾਹਤ ਹੁੰਦੀ ਹੈ ਇਸ ਕਰ ਮਾਂ ਪਿਓ ਦੀ ਮਿਲਣ ਦੀ। ਇਸ ਕਰਕੇ ਉਹ ਉਸ ਨੂੰ ਥੋੜ੍ਹਾ ਜਿਹਾ ਸੀਰੀਅਸ ਲੈਣਾ ਸ਼ੁਰੂ ਕਰ ਦਿੰਦਾ ਹੈ ਤੇ ਉਹ ਕਹਿੰਦਾ ਹੈ ਕਿ ਹਾਂ ਬਾਬਾ ਜੀ, ਤੁਹਾਨੂੰ ਕਿਸ ਤਰ੍ਹਾਂ ਪਤਾ ਕਿ ਹਾਂ ਕਿ ਮੈਂ ਅਨਾਥ ਆਸ਼ਰਮ? ਉਹ ਕਹਿੰਦਾ ਹੈ ਕਿ ਮੈਨੂੰ ਸਾਰੀ ਦੁਨੀਆ ਦੇ ਬਾਰੇ ਹੀ ਪਤਾ ਹੈ ਕਿ ਕਿਹੜਾ ਕਿੱਥੇ ਕਿਸ ਤਰ੍ਹਾਂ ਰਹਿ ਰਿਹਾ ਹੈ। ਇਸੇ ਤਰ੍ਹਾਂ ਫਿਰ ਉਹ ਗੱਲਾਂ ਕਰਦੇ ਕਰਦੇ ਰਹਿੰਦੇ ਨੇ। ਕਾਫੀ ਟਾਈਮ ਤੋਂ ਬਾਅਦ, ਗੱਲਾਂ ਕਰਨ ਤੋਂ ਬਾਅਦ ਉਹ ਫਿਰ ਦੱਸਦਾ ਹੈ ਕਿ ਤੇਰੇ ਮਾਤਾ ਪਿਤਾ ਹਾਲੇ ਵੀ ਇਸ ਦੁਨੀਆ 'ਤੇ, ਜੇ ਤੂੰ ਮਿਲਣਾ ਚਾਹੁੰਦਾ ਹੈ ਤੇ ਉਹਨਾਂ ਦੇ ਕੋਲ ਚਲਾ ਜਾ। ਤੇ ਫਿਰ ਉਹ ਕਹਿੰਦਾ ਕਿ ਮੈਂ ਆਪਦੇ ਮਾਤਾ ਪਿਤਾ ਨੂੰ ਕਿਸ ਤਰ੍ਹਾਂ ਪਛਾਣਾਂਗਾ? ਤੇ ਫਿਰ ਉਹ ਮੇਰੇ ਸਿਰ 'ਤੇ ਹੱਥ ਰੱਖਦਾ ਏ ਤੇ ਮੈਨੂੰ ਤੁਹਾਡੀ ਤਸਵੀਰ ਅੱਖਾਂ ਅੱਗੇ ਆ ਜਾਂਦੀ ਏ। ਤੇ ਫਿਰ ਉਹ ਮੈਨੂੰ ਤੁਹਾਡਾ ਐਡਰੈਸ ਵੀ ਦੱਸਦਾ ਹੈ ਕਿ ਤੇਰਾ ਇੱਧਰਲੀ ਸਾਈਡ 'ਤੇ ਤੇਰੇ ਮਾਤਾ ਪਿਤਾ ਹੈਗੇ ਨੇ, ਉੱਤਰਾਖੰਡ ਵਾਲੀ ਸਾਈਡ ਤੇਰੇ ਮਾਤਾ ਪਿਤਾ ਨੇ। ਤੇ ਫਿਰ ਮੈਂ ਇੱਧਰ ਹੀ ਹੁੰਨਾ ਤੇ ਮੈਂ ਛਾਣਬੀਣ ਕਰਦਾ ਤੇ ਫਿਰ ਪਤਾ ਲੱਗਦਾ ਏ ਕਿ ਇੱਕ ਤੁਸੀਂ ਸੀ ਜਿਨ੍ਹਾਂ ਦੇ ਬੱਚਾ, 4 ਸਾਲ ਦਾ ਬੱਚਾ ਸੀ ਜਿਹੜਾ ਕਿ ਇਸ ਤਰ੍ਹਾਂ ਹਾਦਸੇ ਦੇ ਵਿੱਚ ਕਿ ਗੁਜ਼ਰ ਗਿਆ ਸੀ ਜਾਂ ਤੁਸੀਂ ਉਸ ਨੂੰ ਮਰਿਆ ਹੋਇਆ ਸਮਝਿਆ ਸੀ ਤੇ ਪਰ ਮੈਂ ਨਹੀਂ ਸੀ। ਫਿਰ ਇਸੇ ਤਰ੍ਹਾਂ ਮੈਂ ਤੁਹਾਡੇ ਕੋਲ ਆਉਣਾ ਤੇ ਤੁਸੀਂ ਜਿਸ ਤਰ੍ਹਾਂ ਕਿ ਉਹ ਮੈਨੂੰ ਜਦੋਂ ਕਿ ਸਾਧੂ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਸੀ, ਜਿਸ ਤਰ੍ਹਾਂ ਤੁਸੀਂ ਮੈਨੂੰ ਦਿਖੇ ਸੀ, ਉਸੇ ਤਰ੍ਹਾਂ ਦੇ ਹੀ ਤੁਸੀਂ ਹੈਗੇ ਜੇ। ਇਸੇ ਤਰ੍ਹਾਂ ਮੈਨੂੰ ਤੁਹਾਡੇ ਮਿਲਾਇਆ। ਤੇ ਫਿਰ ਉਸ ਦਾ ਪਿਓ ਸ਼ੰਕਰ ਜਿਹੜਾ ਹੁੰਦਾ, ਉਹ ਕਹਿੰਦਾ ਕਿ ਤੈਨੂੰ ਪਹਿਲਾਂ ਨਹੀਂ ਸੀ ਪਤਾ, ਕਿ ਕਦੇ ਤੂੰ ਸੋਚਿਆ ਨਹੀਂ? ਉਹ ਕਹਿੰਦਾ, ਸੋਚਦਾ ਤਾਂ ਹੈਗਾ ਸੀ ਕਿ ਸਾਰੇ ਲੋਕਾਂ ਦੇ ਮਾਤਾ ਪਿਤਾ ਹੈਗੇ ਨੇ। ਤੇ ਸਾਧੂ ਨੇ ਉਸ ਟਾਈਮ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ, ਉਦੋਂ ਵੀ ਮੈਨੂੰ ਕਾਫੀ ਪੁੱਛਣ ਦੀ ਕੋਸ਼ਿਸ਼ ਕੀਤੀ। ਮੈਨੂੰ ਤੁਹਾਡੇ ਨਾਂ ਤਾਂ ਪਤਾ ਸੀ ਤੇ ਪਰ ਕਿ ਘਰ ਬਾਰੇ ਨਹੀਂ ਸੀ ਪਤਾ ਤੇ ਉਸਨੇ 2-3 ਦਿਨ ਸਾਧੂ ਨੇ ਕਾਫੀ ਕੋਸ਼ਿਸ਼ ਕੀਤੀ ਸੀ, ਪਰ ਨਹੀਂ ਸੀ ਪਤਾ ਲੱਗਾ ਉਸ ਨੂੰ। ਫਿਰ ਉਸਨੇ ਮੈਨੂੰ ਇਹ ਸੋਚਿਆ ਕਿ ਅਨਾਥ ਆਸ਼ਰਮ ਵਿੱਚ ਹੀ ਛੱਡਣਾ ਸਹੀ ਹੋਵੇਗਾ, ਕਿਉਂਕਿ ਉਹ ਕਦੇ ਕਿਤੇ ਹੁੰਦਾ ਸੀ, ਕਦੇ ਕਿਤੇ ਹੁੰਦਾ ਸੀ। ਇਸ ਕਰਕੇ ਉਸਨੇ ਕਿਹਾ, ਤੂੰ ਬੱਚਾ ਇੱਥੇ ਰਹਿ ਕੇ ਵਧੀਆ ਆਪਦੀ ਪੜ੍ਹਾਈ ਕਰ, ਇਸੇ ਤਰ੍ਹਾਂ ਮੈਂ ਆਉਂਦਾ ਰਹਾਂਗਾ। ਪਰ ਉਹ ਥੋੜ੍ਹਾ ਟਾਈਮ ਹੀ ਮੇਰੇ ਕੋਲ ਆਇਆ, ਬਾਅਦ ਵਿੱਚ ਕਦੇ ਵੀ ਮੇਰੇ ਕੋਲ ਨਹੀਂ ਆਇਆ। ਤੇ ਫਿਰ ਮੇਰੇ ਕੋਲ ਸਿਰਫ ਇੱਕ ਮੇਰੀ ਪੜ੍ਹਾਈ ਹੀ ਸੀ, ਜਿਸ ਨਾਲ ਮੈਂ ਗੱਲਾਂ ਬਾਤਾਂ ਕਰਦਾ ਸਾਂ ਤੇ ਕਦੇ-ਕਦੇ ਮੈਂ ਤੁਹਾਡੇ ਬਾਰੇ ਸੋਚਦਾ ਸਾਂ। ਫਿਰ ਅਚਾਨਕ ਮੈਨੂੰ ਇੱਕ ਇਹ ਸਾਧੂ ਆਇਆ ਮੇਰੇ ਕੋਲ ਤੇ ਜਿਸ ਨੇ ਮੈਨੂੰ ਤੁਹਾਡੇ ਤੱਕ ਪਹੁੰਚਾ ਦਿੱਤਾ ਤੇ ਮੈਂ ਇਸ ਦਾ ਬਹੁਤ ਹੀ ਜ਼ਿਆਦਾ ਕੀ ਹੈ ਨਾ ਕਿ ਭਾਗੀਸ਼ਾਲੀ ਹਾਂ ਜਾਂ ਬਹੁਤ ਹੀ ਜ਼ਿਆਦਾ ਹਾਂ। ਇਸ ਤਰ੍ਹਾਂ ਉਹ SP ਨੂੰ ਆਪਦਾ ਪੁੱਤਰ ਸ਼ੰਕਰ ਤੇ ਉਸ ਦੀ ਜਿਹੜੀ ਹੁੰਦੀ ਮਾਂ, ਉਸ ਨੂੰ ਮੰਨ ਲੈਂਦੀ ਏ ਤੇ ਫਿਰ ਉਸ ਦਾ ਘਰ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਸਵਾਗਤ ਕਰਦੀ ਤੇ ਉਸ ਲਈ ਬਹੁਤ ਹੀ ਸਵਾਦ ਖਾਣਾ ਬਣਾਉਂਦੀ ਏ ਤੇ ਲੋਕ ਸਾਰੇ ਸ਼ੰਕਰ ਅਤੇ ਉਸ ਦੀ ਪਤਨੀ ਨੂੰ ਵਧਾਈਆਂ ਦਿੰਦੇ ਨੇ ਕਿ ਤੇਰੀ ਰੱਬ ਨੇ ਇੰਨੇ ਸਾਲਾਂ ਬਾਅਦ ਸੁਣ ਲਈ ਤੇ ਤੈਨੂੰ ਮਿਲਾ ਦਿੱਤੀ। ਉਸ ਤੋਂ ਬਾਅਦ ਉਸ ਘਰੇ ਹੋਰ ਕੋਈ ਬੱਚਾ ਵੀ ਨਹੀਂ ਹੋਇਆ ਸੀ, ਇਸੇ ਕਰਕੇ ਉਹ ਇਕਲੌਤਾ ਬੱਚਾ ਸੀ ਤੇ ਇੱਕ SP ਬਣਿਆ ਸੀ ਤੇ ਉਹਨਾਂ ਦੀ ਚਾਰੇ ਪਾਸੇ ਬਹੁਤ ਹੀ ਜ਼ਿਆਦਾ ਵਾਹ ਵਾਹ ਤੇ ਜੈ ਜੈ ਹੁੰਦੀ ਏ ਕਿ ਹਨਾ ਕਿੰਨੀ ਵਧੀਆ ਰੱਬ ਨੇ ਉਹਨਾਂ ਦੀ ਸੁਣੀ ਏ ਤੇ ਸ਼ੰਕਰ ਤੇ ਉਸ ਦੀ ਪਤਨੀ ਦਾ ਬੁਢਾਪਾ ਕਿ ਹੁਣ ਕਿੰਨਾ ਵਧੀਆ ਬਤੀਤ ਹੋ ਜਾਏਗਾ। ਇਸੇ ਤਰ੍ਹਾਂ ਉਹਨਾਂ ਦੀ ਅਗਲੀ ਲਾਈਫ ਬਹੁਤ ਵਧੀਆ ਬਤੀਤ ਹੋਣ ਲੱਗ ਪੈਂਦੀ ਏ। ਤੇ ਤੁਸੀਂ ਦੱਸੋ, ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਜੇ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।